ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਸੂਟ ਇੱਕ ਵਾਰੀ ਫਿਰ ਤੋਂ ਬਹੁਤ ਜ਼ਿਆਦਾ ਸੋਹਣੇ। ਤੇ ਇਹ ਸੂਟ ਬਿਲਕੁਲ ਨਵਾਂ ਕਨਸੈਪਟ ਜੇ, ਬਿਲਕੁਲ ਨਵੇਂ ਡਿਜ਼ਾਈਨ ਨੇ, ਨਵੇਂ ਪ੍ਰਿੰਟ ਨੇ ਮਾਰਕੀਟ 'ਚ ਆਏ। ਇਹ ਤੁਹਾਨੂੰ ਮਿਲਣਗੇ ਜੇ ਸ਼ਿਪਿੰਗ ਫ੍ਰੀ ਦੇ ਨਾਲ, ਰੇਟ ਆਊਗਾ ਛੇ ਸੌ ਪੰਜਾਹ ਰੁਪਏ, ਆਲ ਓਵਰ ਸੂਟ ਜੇ ਬਿਨਾਂ ਦੁਪੱਟੇ ਤੋਂ। ਤੇ ਬਹੁਤ ਜ਼ਿਆਦਾ ਸੋਹਣੇ ਤੇ ਹੈਵੀ ਤੇ ਪਾਰਟੀ ਵੀਅਰ ਸੂਟ ਨੇ। ਤੇ ਸਾਰੇ ਜਿਹੜੇ ਜੇ ਇਹ ਡਰੈਸ ਮਟੀਰੀਅਲ ਆ, ਤੇ ਇਹ ਆਉਣਗੇ ਜੇ ਮਸਲੀਨ ਸਿਲਕ ਦੇ ਵਿੱਚ। ਜਿੱਦਾਂ ਮਸਲੀਨ ਕਾਟਨ ਦੇ ਵਿੱਚ ਤੁਸੀਂ ਸੂਟ ਲੈਂਦੇ ਰਹੇ ਜੇ, ਉਦਾਂ ਹੀ ਇਹ ਜਿਹੜੇ ਆਉਣਗੇ ਮਸਲੀਨ ਸਿਲਕ ਦੇ, ਰੇਟ ਆਊਗਾ ਛੇ ਸੌ ਪੰਜਾਹ ਰੁਪਏ। ਆਜੋ ਤੁਹਾਨੂੰ ਮੈਂ ਪਹਿਲਾ ਸੂਟ ਚੈੱਕ ਕਰਾਉਣਾ, ਬਹੁਤ ਸ਼ਾਨਦਾਰ ਸੂਟ। ਲਓ ਜੀ, ਪ੍ਰਿੰਟ ਚੈੱਕ ਕਰਿਓ, ਬਹੁਤ ਸ਼ਾਨਦਾਰ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਜੇ। ਇਹ ਤੁਸੀਂ ਵੇਖ ਸਕਦੇ ਜੇ ਮਸਲੀਨ ਸਿਲਕ ਦੇ ਵਿੱਚ, ਤੇ ਕੱਪੜਾ ਬਹੁਤ ਜ਼ਿਆਦਾ ਸੌਫਟ ਜੇ, ਬਹੁਤ ਜ਼ਿਆਦਾ ਪਿਆਰੀ ਕੁਆਲਿਟੀ ਜੇ, ਫਿਨਿਸ਼ਿੰਗ ਬਹੁਤ ਜ਼ਿਆਦਾ ਸੋਹਣੀ ਪ੍ਰਿੰਟ ਦੀ। ਤੇ ਇਹਦਾ ਰੇਟ ਜਿਹੜਾ ਜੇ ਉਹ ਹੈਗਾ ਜੇ ਛੇ ਸੌ ਤੇ ਪੰਜਾਹ ਰੁਪਏ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਪ੍ਰਿੰਟ ਦਾ ਵੇਖ ਸਕਦੇ ਜੇ, ਬਹੁਤ ਜ਼ਿਆਦਾ ਸੋਹਣਾ ਜੇ, ਬਹੁਤ ਜ਼ਿਆਦਾ ਪਿਆਰਾ ਜੇ। ਤੇ ਇਹਨਾਂ ਦੇ ਵਿੱਚ ਪ੍ਰਿੰਟ ਆਉਣਗੇ ਬਿਨਾਂ ਦੁਪੱਟੇ ਤੋਂ ਜੇ, ਆਲ ਓਵਰ ਸੂਟ ਜੇ। ਆ ਲਓ ਜੀ, ਬਹੁਤ ਸ਼ਾਨਦਾਰ ਕੁਆਲਿਟੀ ਜੇ ਤੇ ਬਹੁਤ ਜਾਨਦਾਰ ਸੂਟ ਜੇ। ਇਹ ਸਾਰੇ ਤੁਹਾਨੂੰ ਜਿਹੜੇ ਜੇ ਇਹ ਮਿਲਣਗੇ ਜੇ, ਸ਼ਿਪਿੰਗ ਆਊਗੀ ਫ੍ਰੀ ਇਹਨਾਂ ਦੇ ਵਿੱਚ। ਰੇਟ ਹੈਗਾ ਜੇ ਛੇ ਸੌ ਤੇ ਪੰਜਾਹ ਰੁਪਏ। ਇਹ ਆਨਲਾਈਨ ਬੁੱਕ ਕਰ ਸਕਦੇ ਜੇ ਤੁਸੀਂ, ਆਫਲਾਈਨ ਲੈ ਸਕਦੇ ਜੇ। ਪੇਮੈਂਟ ਜਿਹੜੀ ਹੋਊਗੀ ਜੇ ਇਹਨਾਂ ਦੇ ਉੱਤੇ ਆਨਲਾਈਨ ਐਡਵਾਂਸ ਹੋਊਗੀ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਜੇ ਉਹ ਨਹੀਂ ਹੈਗੀ। ਪ੍ਰਿੰਟ ਵੇਖ ਸਕਦੇ ਜੇ ਤੁਸੀਂ, ਬਹੁਤ ਹੀ ਪਿਆਰੇ ਪ੍ਰਿੰਟ ਜੇ ਤੇ ਬਹੁਤ ਜ਼ਿਆਦਾ ਸੋਹਣਾ ਕੱਪੜਾ ਜੇ, ਬਹੁਤ ਜ਼ਿਆਦਾ ਟੌਪ ਦੀ ਕੁਆਲਿਟੀ ਜੇ ਇਹਨਾਂ ਦੀ। ਆ ਰਿਹਾ ਜੀ ਇਹਦੇ ਵਿੱਚ ਕਲਰ ਮੈਂ ਤੁਹਾਨੂੰ ਸਾਰੇ ਦਿਖਾਈ ਜਾਂਦਾ ਆ, ਡਿਜ਼ਾਈਨ ਪ੍ਰਿੰਟ ਜਿਹੜੇ ਆ ਉਹ ਸਾਰੇ ਦਿਖਾਈ ਜਾਂਦਾ। ਇਹਦੇ 'ਚ ਘੱਟ ਤੋਂ ਘੱਟ ਵੀ ਤਾਂ ਆਪਣੇ ਕੋਲ ਪੱਚੀ ਡਿਜ਼ਾਈਨ ਆਏ ਆ, ਪੱਚੀ ਡਿਜ਼ਾਈਨ ਆ ਤੇ ਪੱਚੀ ਕਲਰ ਨੇ। ਚੈੱਕ ਕਰੀ ਜਾਓ ਬਸ ਤੁਸੀਂ ਤੇ ਆਪੋ ਆਪਣੇ ਸਕਰੀਨਸ਼ਾਟ ਜਿਹੜੇ ਆ ਉਹ ਲੈ ਕੇ ਰੱਖੀ ਜਾਓ। ਪੇਮੈਂਟ ਜਿਹੜੀ ਜੇ ਉਹ ਆਨਲਾਈਨ ਐਡਵਾਂਸ ਹੋਊਗੀ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਉਹ ਨਹੀਂ ਕਰਦੇ ਆਪਾਂ, ਤੁਹਾਨੂੰ ਪਤਾ ਹੀ ਹੈ ਜੀ। ਆ ਲਓ ਜੀ, ਪ੍ਰਿੰਟ ਚੈੱਕ ਕਰੋ ਬਸ ਤੁਸੀਂ, ਬਹੁਤ ਹੀ ਪਿਆਰੇ ਪ੍ਰਿੰਟ ਜੇ, ਬਹੁਤ ਜ਼ਿਆਦਾ ਸੋਹਣੇ ਸੂਟ ਜੇ। ਇਹ ਆਪਾਂ ਤੁਹਾਨੂੰ ਦੇ ਦੇਣੇ ਆ ਸਾਰੇ ਅੱਜ ਫ੍ਰੀ ਸ਼ਿਪਿੰਗ ਦੇ ਨਾਲ। ਆ ਲਓ ਜੀ, ਤੇ ਬਾਕੀ ਆਪਾਂ ਫੇਸਬੁੱਕ ਤੇ ਜਿਹੜੇ ਸਾਡੇ ਨਾਲ ਫੇਸਬੁੱਕ ਤੇ ਜੁੜਦੇ ਨੇ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ। ਆਪਾਂ ਅੱਜ ਪਹਿਲੀ ਵਾਰੀ ਫੇਸਬੁੱਕ ਦੇ ਉੱਤੇ ਵੀ ਲਾਈਵ ਹੋਏ ਆ, ਕਿਉਂਕਿ ਆਪਾਂ ਕਦੀ ਫੇਸਬੁੱਕ ਤੇ ਲਾਈਵ ਵੀਡੀਓ ਨਹੀਂ ਪਾਈਆਂ। ਤੇ ਅਸੀਂ ਚਲੋ ਇੱਕ ਨਵਾਂ ਇਹ ਵੀ ਟਰਾਈ ਕਰਦੇ ਹਾਂ ਕਿ ਆਪਾਂ ਫੇਸਬੁੱਕ ਤੇ ਵੀ ਲਾਈਵ ਪਾਈਏ।
ਕਲਰ ਚੈੱਕ ਕਰੀਓ ਬਸ ਤੁਸੀਂ, ਬਹੁਤ ਜ਼ਿਆਦਾ ਸ਼ਾਨਦਾਰ ਤੇ ਬਹੁਤ ਜ਼ਿਆਦਾ ਜਾਨਦਾਰ ਪ੍ਰਿੰਟ ਨੇ। ਕੱਪੜੇ ਦੀ ਕੁਆਲਿਟੀ ਜਿਹੜੀ ਹੈ ਨਾ, ਬਹੁਤ ਜ਼ਿਆਦਾ ਸ਼ਾਨਦਾਰ ਜੇ, ਮਤਲਬ ਮੈਂ ਐਕਸਪਲੇਨ ਨਹੀਂ ਕਰ ਸਕਦਾ, ਇੰਨੀ ਟੌਪ ਦੀ ਕੁਆਲਿਟੀ ਹੈ ਨਾ, ਤੁਸੀਂ ਮਤਲਬ ਇਹਨੂੰ ਫੀਲ ਕਰ ਸਕਦੇ ਜੇ ਦੁਕਾਨ ਤੇ ਆਣ ਕੇ ਚੈੱਕ ਕਰਕੇ, ਤੇ ਜਾਂ ਫਿਰ ਆਨਲਾਈਨ ਆਪਣੇ ਕੋਲ ਮੰਗਾਓਗੇ ਜਦੋਂ, ਫਿਰ ਯਾਦ ਕਰੋਗੇ ਵਾਕਈ ਕਿਸੇ ਨੇ ਕੱਪੜਾ ਭੇਜਿਆ ਹੈ। ਰੇਟ ਹੈਗਾ ਜੀ ਇਹਦਾ ਸਿਰਫ ਤੇ ਸਿਰਫ ਛੇ ਸੌ ਤੇ ਪੰਜਾਹ ਰੁਪਈਏ। ਪ੍ਰਿੰਟ ਬਹੁਤ ਨੇ, ਕਲਰ ਬਹੁਤ ਨੇ ਇਹਦੇ ਵਿੱਚ, ਤੁਸੀਂ ਇਹਨੂੰ ਬੁੱਕ ਕਰ ਸਕਦੇ ਜੇ। ਮਸਲੀਨ ਸਿਲਕ ਦੇ ਵਿੱਚ ਸੂਟ ਜੇ, ਬਹੁਤ ਜ਼ਿਆਦਾ ਸੌਫਟ ਜਿਹਾ ਕੱਪੜਾ ਜੇ, ਬਹੁਤ ਜ਼ਿਆਦਾ ਸ਼ਾਨਦਾਰ ਕੁਆਲਿਟੀ ਜੇ ਇਹਦੀ। ਸੇਮ ਇਹਦੀ ਕੁਆਲਿਟੀ ਜਿਹੜੀ ਆ ਜਿੱਦਾਂ ਪੇਪਰ ਸਿਲਕ ਹੁੰਦੀ ਹੈ ਨਾ, ਉਦਾਂ ਦੀ ਆ। ਤੇ ਇਹਨਾਂ ਦੀਆਂ ਜਿਹੜੀਆਂ ਬਣਦੀਆਂ ਜੇ ਡਰੈਸਿਸ, ਗਾਊਨ, ਫਰੋਕਾਂ, ਸੂਟ, ਕੁਝ ਵੀ ਤੁਸੀਂ ਇਦਾਂ ਦਾ ਜਿਹੜਾ ਜੇ ਇਹਨਾਂ ਦਾ ਬਣਾ ਸਕਦੇ ਜੇ ਬੜੇ ਆਰਾਮ ਦੇ ਨਾਲ। ਆਪਣੇ ਕੋਲ ਕਲਰ ਬਹੁਤ ਨੇ, ਡਿਜ਼ਾਈਨ ਪ੍ਰਿੰਟ ਬਹੁਤ ਨੇ, ਜਿੰਨੇ ਵੀ ਤੁਸੀਂ ਲੈ ਸਕਦੇ ਜੇ ਬੁੱਕ ਕਰ ਲਿਓ। ਪੇਮੈਂਟ ਜਿਹੜੀ ਇਹਨਾਂ ਦੀ ਹੋਊਗੀ ਜੇ online advance, cash on delivery ਜਿਹੜੀ ਜੇ ਨਹੀਂ ਹੈਗੀ। ਬਾਕੀ ਜੇ ਕਿਸੇ ਨੇ ਹੋਲਸੇਲ ਦੇ ਵਿੱਚ ਲੈਣੇ ਨੇ ਤੇ ਆਪਾਂ ਉਹ ਵੀ ਉਹਨੂੰ ਦੇ ਦਾਂਗੇ, ਉਹਦੇ ਵਾਸਤੇ ਰੇਟ ਜਿਹੜੇ ਜੇ ਉਹ ਵੱਖਰੇ ਆਉਣਗੇ, ਸਾਡੇ ਹੋਲਸੇਲ ਦੇ ਪ੍ਰਾਈਸ ਦੇਵਾਂਗੇ। ਤੁਸੀਂ ਮੈਸੇਜ ਕਰਕੇ ਤੇ ਆਪਣਾ ਰੇਟ ਜਿਹੜਾ ਕਨਫਰਮ ਕਰ ਸਕਦੇ ਜੇ ਹੋਲਸੇਲ ਦੇ ਵਿੱਚ। ਉਹਦੇ ਵਿੱਚ ਘੱਟ ਤੋਂ ਘੱਟ ਤੁਹਾਨੂੰ ਚਾਰ ਸੂਟ ਲੈਣੇ ਪੈਣੇ ਆ, ਚਾਰ ਤੋਂ ਪਲੱਸ ਜਿੰਨੇ ਮਰਜ਼ੀ ਲੈ ਲਓ। ਆ ਲਓ ਜੀ, ਆ ਵੀ ਪ੍ਰਿੰਟ ਵੇਖੋ, ਬਹੁਤ ਸ਼ਾਨਦਾਰ ਪ੍ਰਿੰਟ ਜੇ ਵੀ ਆ ਰਿਹਾ ਜੀ, ਕਰੋ ਚੈੱਕ ਇਹਨੂੰ ਵੀ। ਇਹਦੀ ਇਹ ਸਾਰੇ ਜਿਹੜੇ ਜੇ ਬਿਨਾਂ ਦੁਪੱਟੇ ਤੋਂ ਨੇ। ਉਹ ਵੇਖੋ ਮਾੜਾ ਜਿਹਾ ਫੋਨ ਪਿੱਛੇ ਬੰਦ ਤਾਂ ਨਹੀਂ ਹੁੰਦਾ। ਲਓ ਜੀ, ਆ ਵੀ ਆ ਗਿਆ ਜੇ ਬੜਾ ਹੀ ਸ਼ਾਨਦਾਰ ਪ੍ਰਿੰਟ, ਇਹ ਵੀ ਆਪਾਂ ਤੁਹਾਨੂੰ ਦਵਾਂਗੇ ਬਿਨਾਂ ਦੁਪੱਟੇ ਤੋਂ। ਰੇਟ ਆਊਗਾ ਜੇ ਸਿਰਫ ਇਹਦਾ ਛੇ ਸੌ ਤੇ ਪੰਜਾਹ ਰੁਪਈਏ। ਲਓ ਜੀ, ਕਰੋ ਚੈੱਕ ਇਹਨੂੰ। ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਆ, ਇੱਕ ਤੋਂ ਇੱਕ ਪ੍ਰਿੰਟ ਜਿਹੜਾ ਜੇ ਬਾਕਮਾਲ ਨੇ ਸਾਰੇ। ਆ ਲਓ ਜੀ, ਹੁਣ ਆਹ ਚੈੱਕ ਕਰ ਲਓ ਤੁਸੀਂ, ਬਸ ਸਕਰੀਨਸ਼ਾਟ ਲੈ ਕੇ ਤੇ ਆਪਣੀ ਵਿਸ਼ ਲਿਸਟ ਦੇ ਵਿੱਚ ਪਾਉਣੇ ਆ। ਉਸ ਤੋਂ ਬਾਅਦ ਤੁਸੀਂ ਆਰਡਰ ਕਰੋ, ਪੇਮੈਂਟ ਕਰੋ online advance, cash on delivery ਜਿਹੜੀ ਜੇ ਉਹ ਨਹੀਂ ਜੇ ਹੈਗੀ। ਤੇ ਇੰਨੇ ਸੋਹਣੇ ਸੋਹਣੇ ਪ੍ਰਿੰਟ ਨੇ ਵੀ ਪੁੱਛੋ ਕੁਛ ਨਾ, ਸਾਰੇ ਇੱਕ ਤੋਂ ਇੱਕ ਸੋਹਣੇ ਆ। ਆਹ ਲਓ ਜੀ, ਬਲੈਕ, ਇੱਕ ਪਹਿਲਾਂ ਵੀ ਬਲੈਕ ਦੇ ਵਿੱਚ ਪ੍ਰਿੰਟ ਲੰਘ ਕੇ ਗਿਆ, ਇਹ ਵੀ ਤੁਸੀਂ ਲੈ ਸਕਦੇ ਜੇ। ਮੈਂ ਤੁਹਾਨੂੰ ਦੱਸਿਆ ਇਹਦੇ ਵਿੱਚ ਆਪਣੇ ਕੋਲ ਪੱਚੀ ਡਿਜ਼ਾਈਨ ਆਏ ਆ, ਪੱਚੀ ਡਿਜ਼ਾਈਨਾਂ ਦੇ ਵੱਖਰੇ ਵੱਖਰੇ ਪ੍ਰਿੰਟ ਆਏ ਆ, ਤੇ ਤੁਸੀਂ ਸਾਰੇ ਜਿਹੜੇ ਜੇ ਲੈ ਸਕਦੇ ਜੇ ਆਨਲਾਈਨ। ਜੇ ਕਿਸੇ ਭੈਣ ਨੇ ਆਫਲਾਈਨ ਮੰਗਾਉਣੇ ਹੋਣ ਤਾਂ ਆਫਲਾਈਨ ਵੀ ਲੈ ਸਕਦੇ ਜੇ ਤੁਸੀਂ, ਉਹ ਤੁਹਾਨੂੰ ਦੁਕਾਨ ਤੇ ਆਉਣਾ ਪਊਗਾ। rajasansi ਸਾਡੀ ਸ਼ਾਪ ਜੇ, ਪੁਰਾਣੇ ਅੱਡੇ ਮੇਨ ਬਾਜ਼ਾਰ ਦੇ ਅੰਦਰ।
ਆ ਲਓ ਜੀ, ਆ ਵੀ ਕਲਰ ਜਿਹੜਾ ਜੇ ਇਹ ਵੀ ਵੇਖੋ, ਚੈੱਕ ਕਰੋ ਤੇ ਇਹਨਾਂ ਨੂੰ ਤੁਸੀਂ ਬੁੱਕ ਕਰੋ। ਪੇਮੈਂਟ ਜਿਹੜੀ ਹੋਊਗੀ ਜੇ online advance, cash on delivery ਜਿਹੜੀ ਜੇ ਉਹ ਆਪਾਂ ਨਹੀਂ ਲੈਂਦੇ। ਆ ਰਿਹਾ ਜੀ, ਮੈਂ ਤੁਹਾਨੂੰ ਉਹੀ ਦੱਸਣ ਡਿਆ ਬਾਰ-ਬਾਰ, ਇਹਨਾਂ ਦੀ ਕੁਆਲਿਟੀ ਇੰਨੀ ਜ਼ਿਆਦਾ ਸੋਹਣੀ ਹੈ ਨਾ ਵੀ ਕੱਪੜਾ ਫੜ ਕੇ ਮਜ਼ਾ ਆ ਜਾਂਦਾ ਕੱਪੜੇ ਦਾ, ਵੀ ਵਾਕਈ ਕੱਪੜਾ ਕੋਈ ਕੁਆਲਿਟੀ ਜਿਹੜੀ ਹੈ ਕੱਪੜੇ ਨੂੰ ਆਪਾਂ ਫੜਨ ਡਏ ਆ, ਕੋਈ ਫੀਲ ਕਰਨ ਡਏ ਆ। ਆ ਲਓ ਜੀ, ਇਹ ਸੂਟ ਤੁਸੀਂ ਪਹਿਲਾਂ ਦੁਪੱਟਿਆਂ ਨਾਲ ਵੀ ਲਏ ਸੀਗੇ, ਦੁਪੱਟਿਆਂ ਨਾਲ ਤੁਹਾਨੂੰ ਮਿਲੇ ਸੀਗੇ ਵੀ ਨੈਕ ਦੇ ਵਿੱਚ ਜਿਨ੍ਹਾਂ ਦੇ ਡਿਜ਼ਾਈਨ ਬਣੇ ਸੀ, ਤੇ ਹੁਣ ਇਹ ਆ ਗਏ ਜੇ ਆਪਣੇ ਕੋਲ ਆਲ ਓਵਰ ਪ੍ਰਿੰਟ ਬਿਨਾਂ ਦੁਪੱਟਿਆਂ ਤੋਂ। ਰੇਟ ਹੈਗਾ ਜੇ ਛੇ ਸੌ ਤੇ ਪੰਜਾਹ ਰੁਪਈਏ, ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ ਇਹਨਾਂ ਦੇ ਵਿੱਚ। ਲਓ ਜੀ, ਚੈੱਕ ਕਰੋ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਜੇ ਤੇ ਬਹੁਤ ਜ਼ਿਆਦਾ ਸ਼ਾਨਦਾਰ ਸੂਟ ਜੇ। ਆ ਲਓ ਜੀ, ਇਹ ਸਾਰੇ ਹੈਗੇ ਜੇ ਆਲ ਓਵਰ। ਤੇ ਆਹ ਇੱਕ ਰਹਿ ਗਿਆ ਜੇ ਆਪਣੇ ਕੋਲ ਆ ਗਿਆ ਮੈਚਿੰਗ ਦੇ ਵਿੱਚ, ਇਹ ਬਹੁਤ ਪਿਆਰਾ ਪ੍ਰਿੰਟ ਜੇ, ਇਹ ਵੀ ਸੇਮ ਕੁਆਲਿਟੀ ਦੇ ਨਾਲ। ਆ ਲਓ ਜੀ, ਇਹ ਆ ਗਈ ਇਹਦੀ ਸ਼ਰਟ ਤੇ ਇਹ ਆ ਗਈ ਇਹਦੇ ਨਾਲ ਬਾਟਮ ਇਹਦੀ। ਇਹ ਇੱਕ ਜਿਹੜਾ ਜੇ ਆਪਣੇ ਕੋਲ ਇਹ ਹੈਗਾ ਜੇ ਮੈਚਿੰਗ ਦੇ ਵਿੱਚ। ਤੇ ਬਾਕੀ ਇਹ ਸੀਗੇ ਆਪਣੇ ਕੋਲ ਪਾਰਟੀ ਵੇਅਰ ਸੂਟ ਜਿਹੜੇ all over party wear suit ਸੀਗੇ ਆਲ ਓਵਰ ਜਿਹੜੇ ਬਿਨਾਂ ਦੁਪੱਟੇ ਤੋਂ। ਸ਼ਿਪਿੰਗ ਇਹਨਾਂ ਦੇ ਵਿੱਚ ਹੈਗੀ ਜੇ ਫ੍ਰੀ। ਰੇਟ ਹੈਗਾ ਜੇ ਸਿਰਫ ਛੇ ਸੌ ਤੇ ਪੰਜਾਹ ਰੁਪਈਏ। ਤੇ ਇਹਨਾਂ ਦੀਆਂ ਤੁਸੀਂ ਗਾਊਨ, ਫਰੋਕਸ, ਡਰੈਸਿਸ ਜੋ ਮਰਜ਼ੀ ਤਿਆਰ ਕਰਾ ਸਕਦੇ ਜੇ, ਤੇ ਕੁਆਲਿਟੀ ਬਹੁਤ ਟੌਪ ਦੀ ਜੇ, ਮਸਲੀਨ Silk De Suit ਜੇ ਬਿਨਾਂ ਦੁਪੱਟੇ ਤੋਂ, ਸ਼ਿਪਿੰਗ ਫ੍ਰੀ ਜੇ, ਪੂਰੇ ਆਲ ਓਵਰ ਇੰਡੀਆ ਦੇ ਵਿੱਚ ਕਿਤੇ ਵੀ ਤੁਸੀਂ ਮੰਗਵਾ ਸਕਦੇ ਜੇ। ਪੇਮੈਂਟ ਰਹੂਗੀ ਜੇ ਆਨਲਾਈਨ ਐਡਵਾਂਸ। ਬਾਕੀ ਚੇਂਜ ਐਕਸਚੇਂਜ ਦੀ ਪਾਲਿਸੀ ਸਾਡੇ ਕੋਲ ਕੋਈ ਨਹੀਂ ਜੇ ਹੈਗੀ, ਫੋਨ ਮੈਸੇਜ ਕਰਕੇ ਪਹਿਲਾਂ ਕਨਫਰਮ ਕਰ ਸਕਦੇ ਜੇ ਤੁਸੀਂ ਜੀ। ਫਿਰ ਨਵੇਂ ਸਟਾਕ ਦੇ ਨਾਲ ਮਿਲਦੇ ਹਾਂ ਜੀ। ਬਾਏ ਬਾਏ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ।